ਕਿਸਾਨ ਭਰਾਵੋ, ਮੀਂਹ ਦੀ ਵੀ ਸ਼ੁਰੂਆਤ ਹੋਣ ਵਾਲੀ ਹੈ ਤੇ ਕਾਹਲੀ ਕਾਹਲੀ ਦੇ ਵਿੱਚ ਰੀਲ ਬਣਾ ਰਹੇ ਹਾਂ, ਜਾਣਕਾਰੀ ਬਹੁਤ ਮਹਿੰਗੀ ਹੋਊਗੀ। ਤੁਸੀਂ ਦੇਖੋ, ਬਾਈਆਂ ਦੇ ਹੱਥ ਵਿੱਚ ਨਾ ਕੱਲਾ ਪੱਤਾ ਹੀ ਤੋੜਿਆ ਹੋਇਆ, ਹਜੇ ਛੱਲੀ ਤਾਂ ਆਪਾਂ ਤੋੜੀ ਨਹੀਂ, ਕਿਉਂਕਿ ਛੱਲੀ ਦੇ ਵਿੱਚ ਹਜੇ ਪੂਰਨ ਤੌਰ ਤੇ ਉਹ ਅਵਸਥਾ ਨਹੀਂ ਆਈ ਸਾਇਲੇਜ ਵਾਲੀ। ਇੱਧਰ ਇੱਕ ਮੱਕੀ ਲੱਗੀ ਹੋਈ ਹੈ ਜਿਹਦੇ ਪੱਤੇ ਸੁੱਕ ਚੁੱਕੇ ਆ, ਕੱਦ ਘੱਟ ਹੈਗਾ, ਗਰਮੀ ਨੂੰ ਇਹਨੇ ਸਹਿਣ ਨਹੀਂ ਕੀਤਾ ਹੈਗਾ। ਇਹ ਮੱਕੀ ਹੈਗੀ ਆ ਜਿਹੜੀ ਦੇ ਵਿੱਚ ਕੱਦ ਕਾਠ ਦੀ ਕਮੀ ਨਹੀਂ, ਰੰਗ ਦੀ ਕਮੀ ਨਹੀਂ ਹੈਗੀ ਤੇ ਛੱਲੀਆਂ ਵੀ ਬਹੁਤ ਵਧੀਆ। ਤੇ ਤੁਸੀਂ ਦੇਖੋ, ਦਸ ਬਾਰਾਂ ਦਿਨ ਤੱਕ ਸਾਇਲੇਜ ਪੈਣਾ ਤੇ ਪੱਤੇ ਦੀ ਅਵਸਥਾ ਚੈੱਕ ਕਰੋ ਵੀ ਪੱਤੇ ਦੀ ਸਾਈਜ਼, ਮਟਾਈ ਤੇ ਪੱਤੇ ਦੇ ਵਿੱਚ ਰੰਗ। ਤੇ ਕੀ ਕਹਿਣਾ ਚਾਹੋਗੇ ਬਾਈ ਜੀ, ਕਿਵੇਂ ਲੱਗਿਆ, ਦੂਰੋਂ ਆਏ ਹੋ ਇਸ ਖੇਤ ਨੂੰ ਦੇਖਣ ਦੇ ਵਾਸਤੇ?
ਜੀ ਬਾਈ ਜੀ, ਬਹੁਤ ਮਨ ਖੁਸ਼ ਹੁੰਦਾ ਜਦ ਇਸ ਤਰ੍ਹਾਂ ਦੇ ਜੋ ਬੀਜ ਦੇਖਦੇ ਆ। ਬਾਈ ਜੀ ਪਹਿਲਾਂ ਵੀ ਪਹਿਲਾਂ ਤੋਂ ਮੱਕੀ ਦਾ ਅਚਾਰ ਪਾਉਂਦੇ ਨੇ, ਪਰ ਇਸ ਵਾਰ ਜੋ ਇਹ ਤਿੰਨ ਵੈਰਾਈਟੀਆਂ ਦੇ ਵਿੱਚੋਂ ਸਾਨੂੰ ਬੈਸਟ, ਸਭ ਤੋਂ ਬੈਸਟ ਰਾਸ਼ੀ ਦਾ ਤੀਹ ਤੇਤੀ ਲੱਗਿਆ। ਪੱਤਾ ਬਹੁਤ ਵਧੀਆ, ਹਰਾਪਣ ਬਹੁਤ ਵਧੀਆ, ਸਾਈਜ਼ ਬਹੁਤ ਵਧੀਆ, ਮੱਕੀ ਦਾ ਜੋ ਕੱਦ ਬਹੁਤ ਵਧੀਆ, ਛੱਲੀਆਂ ਬਹੁਤ ਸੋਹਣੀਆਂ ਨੇ ਤੇ ਉਹ ਹਰਾਪਣ ਬਹੁਤ ਹੈ।